ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਆਏ ਆ ਸਬਜ਼ੀ ਮੰਡੀ ਫਰੀਦਕੋਟ ਦੇ ਵਿੱਚ। ਤਰੀਕ ਹੈਗੀ ਆ ਬਾਈ ਤੇ ਅੱਜ ਆਏ ਆਪਾਂ ਬਾਈ ਰਣਜੀਤ ਕੋਲੇ। ਰਣਜੀਤ ਤੋਂ ਪੁੱਛਦੇ ਆ ਕੀ ਰੇਟ ਚੱਲ ਰਿਹਾ ਸਬਜ਼ੀ ਦਾ। ਧੁੰਦ ਵੀ ਬਹੁਤ ਆ। ਬਾਈ ਕੀ ਹਾਲ ਆ ਜੀ?
ਵਧੀਆ ਜੀ, ਵਧੀਆ ਜੀ।
ਹੋਰ ਠੀਕ ਠਾਕ ਜੀ? ਆਪਣੀ ਫਰਮ ਦਾ ਨਾਮ ਬਾਈ?
ਆਪਣਾ ਨਿਊ ਲਕਸ਼ਮੀ ਫਰੂਟ ਕੰਪਨੀ ਵੀਰੇ।
ਠੀਕ ਹੈ ਜੀ। ਤੇ ਬਾਈ ਜੀ ਆਪਣੇ ਕਿਸਾਨ ਵੀਰਾਂ ਨੂੰ ਸਬਜ਼ੀਆਂ ਦੇ ਰੇਟ ਦੱਸਿਓ ਜੀ। ਰੇਟ ਬਾਈ ਇਹ ਨਾ ਇੱਕ ਦੱਸ ਦਿਓ ਜੀ, ਹੋਲਸੇਲ ਦੇ ਆ ਰੇਟ, ਕਈ ਵਾਰੀ ਅਗਲਾ ਦਾ ਕਿਤੇ ਕਿਲੋ ਦਾ ਨਾ ਹੋਵੇ, ਲਿਫਾਫਾ ਲੈਣਾ ਪੈਂਦਾ ਜੀ।
ਇਹ ਹੋਲਸੇਲ ਦੇ, ਮੰਡੀ 'ਚ ਹੋਲਸੇਲ ਦੇ ਰੇਟ ਹੀ ਚੱਲਦੇ ਵੀਰੇ।
ਹਾਂ ਦੱਸ ਦਿਓ ਜੀ।
ਹਾਂਜੀ ਹਾਂਜੀ ਵੀਰੇ। ਇਹ ਗੋਭੀ ਦਾ ਵੀਰੇ ਪੰਜਾਹ ਰੁਪਏ ਲਿਫਾਫਾ ਚੱਲੀ ਜਾਂਦਾ ਹੁਣ, ਆ ਸ਼ਹੀਦੀ ਦਿਹਾੜੇ ਚੱਲਦੇ ਕਰਕੇ ਥੋੜਾ ਮੰਦਾ ਚੱਲੀ ਜਾਂਦਾ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ।
ਪੰਜਾਹ ਰੁਪਏ ਲਿਫਾਫਾ ਪੱਚੀ ਕਿਲੋ ਦਾ ਜੀ।
ਹਾਂ, ਪੱਚੀ ਕਿਲੋ ਛੱਬੀ ਕਿਲੋ ਦਾ ਆਈਡੀਆ ਐਵਰੇਜ ਰੇਟ ਹੁੰਦਾ ਇਹ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਅਗਲੀ ਆਈਟਮ ਜੀ ਸਲਗਮ
ਸ਼ਲਗਮ ਗਿਆਰਾਂ ਰੁਪਏ ਦਸ ਰੁਪਏ ਵੀਰੇ।
ਕਿਲੋ ਦਾ। ਤੇ ਇਹ ਬਾਈ ਜੀ ਲਿਫਾਫਾ ਹੀ ਲੈਣਾ ਪੈਣਾ, ਇਹ ਕਿਲੋ ਨਹੀਂ।
ਇਹ ਵੀ ਘੱਟੋ ਘੱਟ ਵੀਰੇ ਪੰਜ ਕਿਲੋ ਦਾ ਧੜਾ ਤਲਾਉਣਾ ਪੈਣਾ ਜੇ ਖੁੱਲਾ ਹੋਵੇ, ਤੇ ਜੇ ਨਗ ਬਣਿਆ ਹੋਵੇ ਦਸ ਕਿਲੋ ਦਾ ਬਾਰਾਂ ਕਿਲੋ ਦਾ ਉਹ ਲੈਣਾ ਪੈਣਾ ਜੀ।
ਹਾਂਜੀ ਹਾਂਜੀ। ਤੇ ਬਾਕੀ ਬਾਈ ਜੀ ਤੇ ਖਰਚਾ ਵੀ ਪੈ ਜਾਂਦਾ ਕਈ ਵਾਰੀ, ਗਾਹਕ ਕਹਿੰਦਾ ਯਾਰ ਹਾਂ ਖਰਚੇ ਪੈਂਦੇ ਆ, ਜਿਹੜਾ ਉਹਨੂੰ ਕੋਈ ਲਿਜਾਂਦਾ ਵਿੱਚੋਂ ਕਈ ਖਰਾਬ ਵੀ ਕੋਈ ਵਿੱਚੋਂ।
ਵੀ ਲਾਗੇ ਵੀ ਲੱਗ ਜਾਂਦੇ ਆ, ਮੰਡੀ ਦੇ ਖਰਚੇ ਵੀ ਪੈਂਦੇ ਆ ਜੀ, ਖਰਾਬ ਵੀ ਉਹਦੇ ਪੱਲੇ ਪੈਣਾ ਨਗ।
ਹਾਂਜੀ ਹਾਂਜੀ, ਨਹੀਂ ਨਹੀਂ ਸਹੀ ਗੱਲ ਆ ਜੀ।
ਬਿਲਕੁਲ ਬਿਲਕੁਲ।
ਤੇ ਅਗਲੀ ਵੈਰਾਈਟੀ ਬਈ ਆਪਣੀ।
ਮੂਲੀ ਆ ਵੀਰੇ ਦਸ ਰੁਪਏ ਅੱਠ ਰੁਪਏ ਮੂਲੀ ਵਿਕਦੀ ਆ ਵੀਰੇ, ਵਧੀਆ ਵਾਲੀ ਮੂਲੀ।
ਠੀਕ ਹੈ ਜੀ। ਇਹ ਦਸ ਕਿਲੋ ਦਾ ਜੀ।
ਇਹ ਪੰਦਰਾਂ ਕਿਲੋ ਦਾ ਆਈਡੀਆ ਲਗਭਗ ਇਹ ਹੁੰਦਾ ਬਣਿਆ ਹੋਇਆ ਧੜਾ।
ਠੀਕ ਹੈ ਜੀ, ਠੀਕ ਹੈ ਬਈ।
ਹਾਂਜੀ
ਤੇ ਉਹ ਆ ਗਿਆ ਬਈ ਧਨੀਆ, ਧਨੀਏ ਦਾ ਪੰਜ ਆ ਜੀ।
ਹਾਂ, ਧਨੀਆ ਆ ਗਿਆ ਵੀਰੇ। ਇਹ ਪੰਜੇ ਦੇ ਹਿਸਾਬ ਨਾਲ ਵਿਕਦਾ ਵੀਰੇ, ਚਾਲੀ ਰੁਪਏ ਪੰਜਾਹ ਰੁਪਏ ਪੰਜਾ ਵਿਕਦਾ ਵੀਰੇ।
ਠੀਕ ਹੈ,
ਸਾਗ ਵੀ ਪੰਜੇ ਦੇ ਹਿਸਾਬ ਨਾਲ ਵਿਕਦਾ ਵੀਰੇ।
ਠੀਕ ਹੈ ਜੀ। ਸਾਗ ਦਾ ਕੀ ਚੱਲ ਰਿਹਾ ਜੀ ਅੱਜ?
ਸਾਗ ਤੀਹ ਰੁਪਏ ਪੰਜਾ ਵਿਕੀ ਜਾਂਦਾ ਵੀਰੇ।
ਠੀਕ ਹੈ, ਤੀਹਾਂ ਦੀਆਂ ਪੰਜ ਗੁੱਟੀਆਂ ਜੀ।
ਹਾਂਜੀ ਵੀਰੇ, ਹਾਂਜੀ ਵੀਰੇ।
ਤੇ ਆ ਵੀ ਸਾਗ, ਮੇਥੀ ਵੀ ਬਾਈ ਜੀ ਤੀਹਾਂ ਦੀਆਂ ਪੰਜ ਗੁੱਟੀਆਂ ਜੀ।
ਮੇਥੀ ਵੀ ਤੀਹ ਰੁਪਏ ਪੰਜਾ ਵਿਕੀ ਜਾਂਦਾ ਵੀਰੇ।
ਉਹ ਬਾਥੂ ਆ ਗਿਆ ਵੀ।
ਹਾਂਜੀ ਹਾਂਜੀ ਵੀਰੇ। ਬਾਥੂ ਵੀਰੇ ਵੀਹ ਰੁਪਏ ਪੰਜਾ ਵੀਰੇ।
ਠੀਕ ਹੈ, ਬਾਥੂ ਦਾ ਮੰਦਾ ਵੀ ਅੱਜ।
ਹਾਂ, ਤਕਰੀਬਨ ਇਹੀ ਚੱਲੀ ਜਾਂਦਾ, ਪਿਛਲੇ ਹਫਤੇ ਵੀ ਇਹੀ ਰੇਟ ਸੀਗਾ।
ਠੀਕ ਹੈ ਜੀ। ਤੇ ਪਾਲਕ ਬਾਈ?
ਪਾਲਕ ਦਾ ਵੀ ਤੀਹ ਰੁਪਏ ਪੰਜਾ ਵੀਰੇ।
ਠੀਕ ਹੈ ਜੀ, ਪਾਲਕ ਦਾ ਵੀ ਤੀਹਾਂ ਦਾ ਪੰਜ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਆਪਣੇ ਕੋਲੇ ਵੈਰਾਈਟੀ ਬਈ?
ਵੈਰਾਈਟੀ ਵੀਰੇ ਗਾਜਰ ਆ, ਗਾਜਰ ਵਿਕੀ ਜਾਂਦੀ ਅੱਠ ਸੱਤ ਰੁਪਏ, ਹੁਣ ਤਾਂ ਵਿਕ ਗਈ ਆ।
ਠੀਕ ਹੈ,
ਹਾਂਜੀ ਹਾਂਜੀ, ਚੱਕੀ ਗਈ ਆ ਗਾਜਰ। ਗਾਜਰ ਅੱਠ ਸੱਤ ਰੁਪਏ ਆ। ਮਟਰ ਦਾ ਪੈਂਤੀ ਰੁਪਏ ਭਾਅ ਏ, ਜਿਹੜਾ ਇੱਧਰ ਹੁਸ਼ਿਆਰਪੁਰ ਵਾਲਾ ਚੱਲੀ ਜਾਂਦਾ ਮਟਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹ ਮਟਰ ਬਈ ਜਿਹੜਾ ਹਰਾ ਆ ਰਿਹਾ ਹੁਸ਼ਿਆਰਪੁਰ ਤੋਂ ਗੱਡੀਆਂ ਆ ਰਹੀਆਂ।
ਹਾਂ, ਗੱਟਿਆਂ ਦੇ ਹਿਸਾਬ ਨਾਲ ਆ ਰਿਹਾ, ਤੇ ਉਹ ਪੈਂਤੀ ਰੁਪਏ ਦਾ ਜਿਹੜਾ ਲੋਕਲ ਚੱਲੂਗਾ ਦਸਾਂ ਕੁ ਦਿਨਾਂ ਤੱਕ, ਉਹਦਾ ਰੇਟ ਲਗਭਗ ਹੋਊਗਾ ਸੱਠ ਸੱਤਰ ਰੁਪਏ।
ਠੀਕ ਹੈ, ਕਿਲੋ ਦਾ ਬਈ?
ਪੈਨਸਲ ਮਟਰ, ਹਾਂਜੀ, ਕਿਲੋ ਦਾ, ਕਿਲੋ ਦਾ।
ਕਿਲੋ ਦਾ ਹੀ।
ਤੇ ਹਾਂਜੀ ਠੀਕ ਹੈ।
ਠੀਕ ਹੈ ਜੀ। ਇਹ ਬਈ ਫਿਰ ਆਪਣੇ ਏਰੀਏ ਵਾਲਾ ਮਹਿੰਗਾ ਹੁੰਦਾ?
ਨਹੀਂ, ਜਦੋਂ ਲੋਕਲ ਚੱਲੂਗਾ ਨਾ, ਆਪਣਾ ਲੋਕਲ ਚੱਲੂਗਾ, ਉਹਦੀ ਕੁਆਲਿਟੀ ਦਾ ਤੇ ਉਹ ਹੁਸ਼ਿਆਰਪੁਰ ਦੀ ਕੁਆਲਿਟੀ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ।
ਠੀਕ ਹੈ ਬਈ।
ਕਿਉਂਕਿ ਉਹ ਸਪੋਜ਼ ਕਰੋ ਵੀ ਪਰਸੋਂ ਸ਼ਾਮ ਦੀ ਤੜਾਈ ਹੋਈ ਪਈ ਆ, ਦੋ ਮੰਡੀਆਂ ਤਿੰਨ ਮੰਡੀਆਂ ਕਰਾ ਕੇ ਇੱਥੇ ਪਹੁੰਚਿਆ।
ਹਾਂਜੀ,
ਜਿਹੜਾ ਆਪਣਾ ਲੋਕਲ ਹੋਣਾ ਉਹ ਕੱਲ੍ਹ ਨੂੰ ਸ਼ਾਮ ਨੂੰ ਤੜਾਈ ਹੋਈ ਆ, ਅੱਜ ਜਿਵੇਂ ਮੰਡੀ ਆ ਗਿਆ ਤਾਜ਼ਾ ਆ ਜਾਂਦਾ।
ਤਾਜ਼ਾ ਹੀ ਆ ਜਾਂਦਾ ਆ, ਫਿਰ ਕੁਆਲਿਟੀ ਵਧੀਆ ਹੋਊਗੀ।
ਉਹ ਚੀਜ਼ ਕੁਆਲਿਟੀ ਦਾ ਫਰਕ ਹੁੰਦਾ, ਤਾਂ ਕਰਕੇ ਰੇਟ ਜ਼ਿਆਦਾ ਹੁੰਦਾ ਉਹਦਾ। ਉਹ ਅਜੇ ਚੱਲੂਗਾ ਲਗਭਗ ਵੀਹ ਦਿਨ ਤੱਕ।
ਠੀਕ ਹੈ ਬਈ, ਠੀਕ ਹੈ ਜੀ।
ਹਾਂਜੀ,
ਤੇ ਜਿਹੜੀ ਬਈ ਗੋਭੀ ਆ ਰਹੀ ਤਾਂ ਆਪਣੇ ਏਰੀਏ ਦੀ ਜੀ,
ਇਹ ਲੋਕਲ ਹੀ ਆ ਸਾਰੀ ਆ, ਜਿਵੇਂ ਆਪਣੇ ਘਗਿਆਣਾ ਹੋਇਆ ਜਾਂ ਇੱਧਰ ਆਪਣੇ ਲੱਗਦਾ ਘੁਆਰ ਵਾਲਾ, ਲਾਗੇ ਤਾਗੇ ਫਰੀਦਕੋਟ ਦੀਆਂ ਜਿੰਨੇ ਵੀ ਪਿੰਡ ਪੈਂਦੇ ਨੇੜੇ ਨੇੜੇ, ਉੱਥੋਂ ਚੱਲੀ ਜਾਂਦੇ ਗੋਭੀ ਦਾ।
ਝੋਟੀ ਵਾਲਾ? ਠੀਕ ਹੈ ਬਈ।
ਹਾਂਜੀ,
ਤੇ ਮੂਲੀ ਵੀ ਬਈ ਆਪਣੇ ਏਰੀਏ ਦੀ ਹੈ ਨਾ ਜੀ?
ਹਾਂ, ਮੂਲੀ ਵੀ ਲੋਕਲ ਚੱਲੀ ਜਾਂਦੀ ਆ ਵੀਰੇ। ਬਾਕੀ ਜਿਹੜਾ ਅਦਰਕ ਤੇ ਆਪਾਂ ਕਹਿ ਲਈਏ ਵੀ ਆਹ ਮਿਰਚ ਆ ਰਹੀ ਹੈ, ਸਾਰਾ ਦਿੱਲੀ ਵਾਲਾ ਮਾਲ ਆ ਰਿਹਾ।
ਓਕੇ, ਮਿਰਚ ਵੀ ਦਿੱਲੀ ਦੀ?
ਹਾਂ, ਦਿੱਲੀ ਦੀ ਮਿਰਚ ਵਾਲੇ, ਅਦਰਕ ਵੀ ਦਿੱਲੀ ਦਾ, ਔਲਾ ਵੀ ਦਿੱਲੀ ਦਾ ਚੱਲ ਰਿਹਾ, ਪਾਪੜ ਮਿਰਚ ਵੀ ਦਿੱਲੀ ਦੀ ਚੱਲ ਰਹੀ ਆ, ਸ਼ਿਮਲਾ ਵੀ ਦਿੱਲੀ ਦੀ ਚੱਲ ਰਹੀ ਆ। ਇਹ ਅਜੇ ਲੋਕਲ ਨਹੀਂ ਚੱਲਿਆ ਆਪਣੇ। ਇਹ ਜਿੱਦਾਂ ਲੋਹੜੀ ਤੋਂ ਬਾਅਦ ਮਾਹੌਲ ਬਣੂਗਾ, ਚੱਲੂਗਾ ਇਹ।
ਠੀਕ ਹੈ ਬਈ।
ਹਾਂਜੀ,
ਠੀਕ ਹੈ ਬਈ। ਤੇ ਜਿਹੜੀ ਗਾਜਰ ਹੈ ਜੀ?
ਗਾਜਰ ਵੀਰੇ ਪੰਜ ਛੇ ਰੁਪਏ ਦਾ ਭਾਅ ਐਵਰੇਜ ਆ ਚੱਲੀ ਜਾਂਦਾ ਹੈ। ਕਈ ਵਾਰੀ ਦਸ ਤੱਕ ਵੀ ਚੱਲੀ ਜਾਂਦੀ ਆ, ਪਰ ਐਵਰੇਜ ਰੇਟ ਪੰਜ ਛੇ ਰੁਪਏ ਟਿਕਿਆ ਪਿਆ ਗਾਜਰ ਦਾ।
ਠੀਕ ਹੈ ਬਈ। ਤੇ ਹੈ ਬਈ ਇਹ ਅਬੋਹਰ ਦੀ ਕਿ ਫਿਰੋਜ਼ਪੁਰ?
ਨਹੀਂ, ਇਹ ਅਬੋਹਰ ਵੀ ਆਉਂਦਾ ਹੈ ਤੇ ਆਪਣਾ ਆ ਦੂਜਾ ਵੀ ਚੱਲਦਾ ਇਧਰੋਂ, ਆਪਾਂ ਕਹਿ ਲਈਏ ਤਰਨ ਤਾਰਨ ਵਾਲੀ।
ਤਰਨ ਤਾਰਨ ਦੀ।
ਹਾਂਜੀ।
ਗਾਜਰ ਵੀ ਆਪਣੇ ਫਰੀਦਕੋਟ ਏਰੀਏ 'ਚ ਤਾਂ ਨਹੀਂ ਹੁੰਦੀ ਹੈ ਨਾ?
ਐ ਨਹੀਂ, ਫਰੀਦਕੋਟ ਨਹੀਂ ਹੁੰਦੀਗੀ, ਮਾਨ ਸਿੰਘ ਵਾਲਾ ਪਿੰਡ ਚ ਹੁੰਦੀ ਆ, ਉਹ ਥੋੜਾ ਜਿਹਾ ਰਕਬਾ ਹੈ, ਕੋਈ ਜ਼ਿਆਦਾ ਨਹੀਂਗਾ।
ਉਹ ਉਧਰੋਂ ਨੂੰ ਮੁਕਤਸਰ ਵੀ ਪੈਂਦਾ ਨਾ ਨੇੜੇ।
ਹਾਂ, ਉਹ ਮੁਕਤਸਰ ਵੀ ਚਲੇ ਜਾਂਦੇ, ਇੱਧਰ ਵੀ ਆ ਜਾਂਦੇ ਆ, ਜਾਂ ਸਾਧੂ ਵਾਲਾ ਮੰਡੀ ਆਉਂਦੀ ਆ ਆਪਣੇ ਜ਼ਿਆਦੇ ਫਿਰੋਜ਼ਪੁਰ ਵਾਇਆ ਹੋ ਕੇ।
ਠੀਕ ਹੈ ਜੀ। ਓਕੇ ਓਕੇ, ਸਾਧੂ ਵਾਲੇ ਲੱਗਦੀ ਸਬਜ਼ੀ?
ਸਾਧੂ ਵਾਲਾ ਲੱਗਦੀ, ਗਾਜਰ ਜ਼ਿਆਦੇ ਲੱਗਦੀ ਆ।
ਓਕੇ ਓਕੇ, ਸਾਦਕ ਦੇ ਨਾਲ?
ਨਹੀਂ ਨਹੀਂ, ਇਹ ਆਪਣਾ ਉਧਰ ਆ ਗੱਗਾ ਨਗਰ ਕੋਲੇ ਸਾਧੂ ਵਾਲਾ, ਰਾਜਸਥਾਨ ਚ।
ਅੱਛਾ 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 ਅੱਛਾ, ਠੀਕ ਹੈ।
ਹਾਂਜੀ,
ਹਾਂ, ਫਿਰ ਉਧਰ ਜਦੋਂ ਜ਼ਿਆਦੇ ਆ ਜਾਂਦੇ ਨੇ ਵੈਰਾਈਟੀ, ਫਿਰ ਇੱਧਰ ਨੂੰ ਆ ਜਾਂਦੇ ਨੇ।
ਇੱਧਰ ਨੂੰ ਆਉਂਦੀ ਆ।
ਸਹੀ ਹੈ ਬਈ, ਸਹੀ ਹੈ।
ਹਾਂਜੀ,
ਤੇ ਅੱਜ ਤਾਂ ਯਾਰ ਠੰਡ ਧੁੰਦ ਵੀ ਬਹੁਤ ਆ ਬਈ ਹਨਾ?
ਬਸ ਇਹ ਮੌਸਮ ਦਾ ਕਰਕੇ ਮੰਦਾ, ਜੇ ਇਹੀ ਧੁੱਪ ਪਵੇ ਤਾਂ ਥੋੜਾ ਜਿਹਾ ਉੱਥੇ ਰੇਹੜੀਆਂ ਤੇ ਵੀ ਸੌਦਾ ਵਿਕੇ ਤੇ ਮੰਡੀ ਵੀ ਤੇਜ਼ੀ ਫੜੇ।
ਠੀਕ ਹੈ, ਸਹੀ ਹੈ ਬਈ,
ਦਿਨ ਹੁਣ ਅੱਠ ਘੰਟੇ ਦਾ ਰਹਿ ਗਿਆ, ਇਸ ਵਜ੍ਹਾ ਕਰਕੇ ਰੇਹੜੀਆਂ ਤੋਂ ਸੌਦਾ ਵਿਕਦਾ ਨਹੀਂ, ਮੰਡੀ ਦਾ ਮੰਦਾ ਚੱਲੀ ਜਾਂਦਾ, ਤਾਂ ਹੀ ਸੌਦੇ ਡਾਊਨ ਹੋਈ ਜਾਂਦੇ ਆ ਸਾਰੇ।
ਸਹੀ ਹੈ ਬਈ, ਸਹੀ ਹੈ ਬਈ, ਸਹੀ ਹੈ। ਠੀਕ ਹੈ ਬਈ।
ਇਹ ਲੋਹੜੀ ਤੋਂ ਬਾਅਦ ਵਧਣ ਦੀ ਸੰਭਾਵਨਾ, ਓਨਾ ਚਿਰ ਮੰਡੀ ਉੱਠਣ ਦੀ ਸੰਭਾਵਨਾ ਹੈ ਨਹੀਂ ਗੀ ਕੋਈ।
ਔਰ ਲੋਹੜੀ ਤੱਕ ਹੁਣ ਦਿਨ ਬਈ ਘਟੀ ਜਾਣੇ ਹਨਾ, ਧੁੰਦ ਵਧੀ ਜਾਣੀ ਹੈ।
ਹਾਂ, ਇਹੀ ਹਾਲਾਤ ਰਹਿਣਗੇ ਲੋਹੜੀ ਤੱਕ ਤਾਂ। ਹਾਂ,
ਠੀਕ ਹੈ ਬਾਈ ਰਣਜੀਤ, ਰਣਜੀਤ ਬਹੁਤ ਵਧੀਆ ਜਾਣਕਾਰੀ ਦਿੱਤੀ ਯਾਰ।
ਠੀਕ ਆ ਵੀਰੇ, ਓਕੇ ਵੀਰੇ, thank you, ਧੰਨਵਾਦ।
ਤੇ ਬਾਕੀ ਸਾਡੀ ਕਿਸਾਨ ਵੀਰਾਂ ਨੂੰ ਇਹੀ ਹੈ ਇੱਕ ਬੇਨਤੀ ਬਈ, ਜਿਹੜੇ ਇਹ ਬਾਈ ਰੇਟ ਦੱਸੀ ਜਾਂਦਾ ਨਾ, ਇਹ ਲਿਫਾਫੇ ਦੇ ਰੇਟ ਹੈ। ਕਈ ਵਾਰੀ ਅਗਲਾ ਕਹਿੰਦਾ ਯਾਰ
ਹੋਲਸੇਲ ਦੇ ਮੰਡੀ ਦੇ ਰੇਟ ਹੁੰਦੇ ਆ, ਇਹਦੇ ਉੱਤੇ ਖਰਚੇ ਪੈਣੇ ਆ, ਲਾਗੇ ਲੱਗਣੇ ਆ। ਹਾਂ, ਇਹ ਰੇਹੜੀ ਦਾ ਰੇਟ ਨਹੀਂ ਜਾਂ ਕਿਲੋ ਦਾ ਰੇਟ ਨਹੀਂਗਾ।
ਹਾਂ ਵੀ ਕਿਲੋ ਦਾ ਰੇਟ ਨਹੀਂ, ਕਿਉਂ ਹੁਣ ਜਿਹੜਾ ਰੇਹੜੀ ਵਾਲਾ ਲੈ ਜਾਂਦਾ ਪੱਚੀ ਕਿਲੋ ਲੈ ਜਾਂਦਾ, ਉਹਦੇ ਚੋਂ ਕਈ ਵਾਰੀ ਕੋਈ ਖਰਾਬ ਰਹਿ ਵੀ ਜਾਂਦੀ ਵਿਕਣ ਵੱਲੋਂ, ਤੇ ਖਰਚੇ ਵੀ ਪੈਂਦੇ ਅਗਲੇ ਨੂੰ, ਮਿਹਨਤ ਵੀ ਕਰਦਾ ਅਗਲਾ ਸਾਰਾ ਦਿਨ।
ਬਿਲਕੁਲ ਬਿਲਕੁਲ
ਠੀਕ ਹੈ ਬਾਈ ਜੀ, ਧੰਨਵਾਦ।
ਬਿਲਕੁਲ ਜੀ, ਬਿਲਕੁਲ ਸਹੀ ਗੱਲ। ਠੀਕ ਆ ਵੀਰੇ।
ਓਕੇ ਜੀ।